سوں جا نورا، سوں جا۔ آ ویکھ لا، 9:15 ਹੋ ਰਹੇ ای، 9:15 ਹੋ ਰਹੇ, ਸੌਂ ਜਾ। ਆ ਮੰਮੀ ਅੰਦਰ ਜਾ, ਮੰਮੀ ਕੋਲ ਜਾ ਅੰਦਰ।
ਗੌਤਮਾਂ ਦਾ ਪਤਾ ਨਹੀਂ।
ਜਾ, ਸੌਂ ਜਾ। ਚੱਲ, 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 ਚੱਲ।
ਲੱਭ ਗਏ।
ਨਹੀਂ ਇਹਨੇ ਵਿਕਟ ਗਵਾਉਣੀ, ਨਹੀਂ ਵਿਕਟ ਗਵਾਉਣੀ ਕੰਜਰ ਨੇ। ਦਬਾ ਜਾ।
ਆ ਜਾ। ਹੋ ਨਹੀਂ ਤੋਰਾ ਪੱਲੇ ਬੰਨੇ ਮਾਰ।
ਆ ਜਾ ਪੁੱਤ।
ਉਹਦਾ ਕੋਹਲੀ ਹੋਈ ਤਾਂ ਯਾਰਾ। ਚਾਚੀ ਬਣਾਏ ਥਾਂ ਨੇ ਬਾਲਾਂ ਚ, 6 ਬੰਨ ਚ 16 ਨੰਬਰ ਰਹਿ ਦੇ ਸੀ।
ਨਹੀਂ।
ਹਾਂ।
ਰੇੜ੍ਹ ਕੇ ਖੇਡਦਾ।
ਕਿੱਧਰ ਚੱਲੀ ਆ? ਆ ਜਾ ਵੇਖ ਨੀ ਗੁਗਲੇ। ਕਿੱਧਰ ਚੱਲੀ ਮੇਰੀ ਗੁਗਲੇ? ਆ ਲੈ ਲਾ। ਇਹਨੇ ਦਾਦੇ ਕੋਲ ਜਾਣਾ ਈ, ਵੇਖੀਂ।
ਮੱਥਾ ਟੇਕਿਆ ਤੈਨੂੰ, ਤੈਨੂੰ ਮੱਥਾ ਈ ਟੇਕਿਆ, ਤੈਨੂੰ ਮੱਥਾ ਈ ਟੇਕਿਆ।
ਟਾਈਮ ਵੇਖ ਲਾ, 9:15।
ਮੱਥਾ ਈ ਟੇਕਿਆ ਤੈਨੂੰ।
ਦਾਦੀ ਹੱਥ ਜੋੜਦੀ ਆ, ਮੱਥਾ ਟੇਕਿਆ ਤੇਰਾ। ਆਹੋ।
ਤੈਨੂੰ ਮੱਥਾ ਟੇਕਿਆ। ਏ, ਏ।
ਏ, ਏ, ਏ।
ਡੈਡੀ, ਡੈਡੀ, ਦਾਦਾ ਏ, ਦਾਦਾ, ਦਾਦਾ ਵਾ।
ਆਈ, ਆਈ, ਉਹਦੇ ਬੜੇ ਸੌਂ ਜਿਆ। ਆਈ।
ਸੌਂ ਗਿਆ।
ਜਾ ਹੁਣ, ਸੌਂ ਜਾ।
ਜਾ ਗਾ। ਕੋਹਲੀ ਨੇ ਬਹੁਤ ਗਲਤੀ ਕੀਤੀ ਏ। ਰੇੜ੍ਹ ਕੇ ਖੇਡਣਾ ਸੀ, ਦੂਜੇ ਬੰਨੇ ਚੱਲ ਜਾਂਦਾ ਇੱਕ ਨੰਬਰ ਲੈ ਕੇ। ਉਹ ਵੀ ਆਂਹਦਾ ਕੀ ਬਣਿਆ। ਤੈਨੂੰ ਮੱਥਾ ਈ ਟੇਕਿਆ ਨੀ ਭੈਣਾ। ਸਵੇਰ ਦਾ ਦਿਨ ਚੜ੍ਹਿਆ ਵਾ, ਕਦੋਂ ਦਾ ਦਿਨ ਚੜ੍ਹਿਆ ਵਾ। ਤੈਨੂੰ ਕਿਤੇ ਨੀਂਦ ਨਹੀਂ ਆਉਂਦੀ ਤੈਨੂੰ। ਜਾ ਸੌਂ ਜਾ ਮੰਮੀ ਕੋਲ, ਸੌਂ ਜਾ ਮੰਮੀ ਕੋਲ, ਭੱਜ ਜਾ। ਚੱਲ ਸੌਂ ਜਾ ਕੇ।